ਕਾਲੇ ਪਾਣੀ ਦਾ ਇਹ ਟਾਪੂ, ਜਿਸ ਨੂੰ ਵਾਈਪਰ ਆਈਲੈਂਡ ਦੇ ਨਾਂ ਨਾਲ ਜਾਣਿਆ ਜਾਂਦਾ, ਇਹ ਇੱਕ ਜ਼ਹਿਰੀਲੇ ਸੱਪਾਂ ਦਾ ਟਾਪੂ ਹੋਇਆ ਕਰਦਾ ਸੀ। ਤੇ ਸੈਲੂਲਰ ਜੇਲ੍ਹ ਦੇ ਬਣਨ ਤੋਂ ਪਹਿਲਾਂ, ਜਾਣੀ ਕਿ 19ਵੀਂ ਸਦੀ ਦੇ ਵਿੱਚ, ਸੰਨ 1900 ਤੋਂ ਪਹਿਲਾਂ ਕੈਦੀਆਂ ਨੂੰ ਇਸ ਜਗ੍ਹਾ ਦੇ ਉੱਪਰ ਅੰਗਰੇਜ਼ ਛੱਡ ਜਾਂਦੇ ਸੀ। ਤੇ ਆਹ ਉਸ ਸਮੇਂ ਜਿਹੜੀ ਬਿਲਡਿੰਗ ਬਣੀ ਹੈ ਤੇ ਪਿਛਲੇ ਪਾਸੇ ਸੀ ਫਾਂਸੀ ਘਰ। ਤੇ ਇਹ ਬਿਲਡਿੰਗ ਦਾ ਕੀ ਕੰਮ ਸੀ? ਇਹ ਬਿਲਡਿੰਗ ਦੇ ਵਿੱਚ ਬਣੀਆਂ ਹੋਈਆਂ ਬੈਰਕਾਂ, ਆਹ ਤੁਸੀਂ ਵੇਖ ਸਕਦੇ ਹੋ। ਇਹ ਬੈਰਕਾਂ ਦੇ ਵਿੱਚ ਫਾਂਸੀ ਵਾਲੇ ਕੈਦੀਆਂ ਨੂੰ ਦੋ ਰਾਤਾਂ ਜਾਂ ਤਿੰਨ ਰਾਤਾਂ ਪਹਿਲਾਂ ਇੱਥੇ ਸ਼ਿਫਟ ਕਰ ਦਿੱਤਾ ਜਾਂਦਾ ਸੀ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਆਈਲੈਂਡ ਦੇ ਉੱਪਰ ਬਹੁਤ ਜ਼ਹਿਰੀਲੇ ਸੱਪ ਸੀ, ਜਿਹੜੇ ਕੋਈ ਸਾਡੇ ਪੰਜਾਬੀ ਜਾਂ ਭਾਰਤੀ ਕੈਦੀ ਸੱਪਾਂ ਤੋਂ ਬਚ ਜਾਂਦੇ ਸੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਸੀ, ਤਾਂ ਇਸ ਬੈਰਕ ਦੇ ਵਿੱਚ ਰੱਖਿਆ ਜਾਂਦਾ ਸੀ। ਤਾਂ ਇਹ ਉਹ ਬਿਲਡਿੰਗ ਆ। ਤੇ ਆ ਜਾਓ, ਹੁਣ ਤੁਹਾਨੂੰ ਮੈਂ ਉਹ ਥਾਂ ਵੀ ਦਿਖਾਉਣਾ ਜਿੱਥੇ ਕਦੇ ਫਾਂਸੀ ਘਰ ਹੋਇਆ ਕਰਦਾ ਸੀ, ਜਿੱਥੇ ਦੇਸ਼ ਭਗਤਾਂ ਨੂੰ ਫਾਂਸੀਆਂ ਦੇ ਉੱਪਰ ਚੜ੍ਹਾਇਆ ਜਾਂਦਾ ਸੀ। ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ। ਇਹ ਬਿਲਡਿੰਗ ਦੇ ਪਿਛਲੇ ਪਾਸੇ ਅੱਜ ਉਹ ਜਗ੍ਹਾ ਸੁਨਾਮੀ ਦੇ ਵਿੱਚ ਨਸ਼ਟ ਹੋ ਚੁੱਕੀ ਹੈ, ਜਿੱਥੇ ਫਾਂਸੀ ਘਰ ਹੁੰਦਾ ਸੀ। ਲਓ ਜੀ, ਇਹ ਉਹ ਜਗ੍ਹਾ ਜਿੱਥੇ ਉਹ ਤੁਸੀਂ ਕੰਧ ਵੇਖ ਸਕਦੇ ਹੋ ਨਾ ਬਣੀ ਹੋਈ। ਇਸ ਜਗ੍ਹਾ ਦੇ ਉੱਪਰ ਕਿਤੇ ਫਾਂਸੀ ਘਰ ਹੋਇਆ ਕਰਦਾ ਸੀ, ਜਿੱਥੇ ਦੇਸ਼ ਭਗਤਾਂ ਨੂੰ ਫਾਂਸੀ ਦੇ ਉੱਤੇ ਲਟਕਾਇਆ ਜਾਂਦਾ।